ਭਗਤ ਸਿੰਘ ਕਹਿੰਦਾ ਵੀ ਇਹ ਇਨਕਲਾਬੀ ਉਹ ਨਹੀਂ ਹੈ ਵੀ ਤੁਸੀਂ ਗੋਲੀਆਂ ਚਲਾ ਦਿਓ ਜਾਂ ਕਿਤੇ ਜਾ ਕੇ ਤੁਸੀਂ ਦਹਿਸ਼ਤ ਫੈਲਾ ਦਿਓ। ਅਸਲ ਇਨਕਲਾਬੀ ਉਹ ਹੈ ਜਿਹੜਾ ਦੁਸ਼ਮਣ ਦੇ ਜ਼ੁਲਮ ਨੂੰ ਤੇ ਉਹਦੇ ਤਸ਼ੱਦਦ ਨੂੰ ਸਿਰੜ ਨਾਲ ਸਹਿ ਲਵੇ ਤੇ ਆਪਣੇ ਆਸ਼ੇ ਦੇ ਉੱਤੇ ਅਡਿੱਗ ਬਣਿਆ ਰਹੇ, ਉਹ ਅਸਲ ਇਨਕਲਾਬੀ ਹੈ। ਭਗਤ ਸਿੰਘ ਕੀ ਅਸੈਂਬਲੀ 'ਚ ਬੰਬ ਸੁੱਟ ਕੇ ਭਗਤ ਸਿੰਘ ਦਾ ਅਸੀਂ ਭਗਤ ਸਿੰਘ ਬਣ ਗਿਆ ਉਹ? ਨਹੀਂ। ਭਗਤ ਸਿੰਘ ਦਾ ਦਾਦਾ ਵੀ ਜਿਹੜਾ ਉਹ ਆਰੀਆ ਸਮਾਜੀ ਸੀ ਔਰ ਅੰਗਰੇਜ਼ਾਂ ਦੇ ਹਕੂਮਤ ਦੇ ਵਿਰੁੱਧ ਲੜ ਰਿਹਾ ਸੀ। ਉਹਦਾ ਪਿਓ ਵੀ ਸੀ, ਉਹਦਾ ਚਾਚਾ ਜੇਲ੍ਹ ਵਿੱਚ ਸੀ ਜਦੋਂ ਉਹ ਪੈਦਾ ਹੋਇਆ। ਹੁਣ ਤੁਸੀਂ ਦੇਖੋ, ਅਜੀਤ ਸਿੰਘ ਉਹਦਾ ਜਿਹੜਾ ਚਾਚਾ ਹੈ, ਨਾ ਉਹ ਜਦੋਂ ਪੈਦਾ ਹੋਇਆ ਉਹਨੇ ਦੇਖਿਆ, ਨਾ ਉਹ ਫਾਂਸੀ ਚੜ੍ਹ ਗਿਆ ਉਦੋਂ ਦੇਖਿਆ, ਉਸ ਤੋਂ ਬਾਅਦ ਆਉਂਦਾ ਅਜੀਤ ਸਿੰਘ। ਦੇਖੋ ਤੁਸੀਂ, ਤੇਈ ਸਾਲ ਤੱਕ ਉਹਨੇ ਆਪਣੇ ਚਾਚੇ ਦਾ ਮੂੰਹ ਨਹੀਂ ਦੇਖਿਆ ਭਗਤ ਸਿੰਘ। ਕ੍ਰਾਂਤੀਕਾਰੀ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਹਿੰਸਾ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਇਨਕਲਾਬ ਲਿਆਉਣ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਪਰ ਜਦੋਂ ਇਨਕਲਾਬ ਦੀ ਰਾਖੀ ਕਰਨੀ ਪੈਗੀ ਉਦੋਂ ਸਾਨੂੰ ਹਥਿਆਰਾਂ ਦੀ ਲੋੜ ਪਊਗੀ। ਕੀ ਅਸੀਂ ਬਨੈਣਾਂ ਉੱਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੇ ਮੋਟਰਸਾਈਕਲਾਂ ਤੇ ਜਲੂਸ ਕੱਢ ਕੇ ਸਮਝ ਲੈਂਦੇ ਵੀ ਅਸੀਂ ਭਗਤ ਸਿੰਘ ਬਣ ਗਏ, ਜਾਂ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਅਸੀਂ ਨਾਅਰੇ ਮਾਰ ਕੇ ਵੀ ਇੱਥੇ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਨਾਲ ਹੀ ਅਸੀਂ ਭਗਤ ਸਿੰਘ ਬਣ ਗਏ? ਕੱਲ੍ਹ ਤੇਈ ਤਰੀਕ ਸੀਗੀ, ਮੋਗੇ ਇੱਕ ਸਮਾਗਮ ਸੀਗਾ। ਇੱਕ ਬੰਦਾ ਸਾਨੂੰ ਬਾਰ-ਬਾਰ ਕਹਿ ਰਿਹਾ ਸੀ ਵੀ ਭਗਤ ਸਿੰਘ ਦੇ ਬੁੱਤ ਤੇ ਚੱਲ ਕੇ ਆਪਾਂ ਫੋਟੋ ਲਾਉਣੀ ਹੈ, ਭਗਤ ਸਿੰਘ ਦੇ ਬੁੱਤ ਤੇ ਚੱਲ ਕੇ ਫੋਟੋ ਲਾਉਣੀ ਹੈ। ਪਰਚੀ ਵੀ ਦੇ ਗਿਆ ਸਾਡੇ ਕੋਲੇ ਵੀ ਭਗਤ ਸਿੰਘ ਦੇ ਬੁੱਤ ਤੇ ਚੱਲ ਕੇ ਆਪਾਂ ਫੋਟੋ ਲਾਉਣੀ ਹੈ, ਕਿਉਂਕਿ ਉਹ ਫੋਟੋ ਅਖਬਾਰ ਵਿੱਚ ਲਵਾ ਸਕੇ, ਉਹ ਲੋਕਾਂ ਨੂੰ ਦੱਸ ਸਕੇ ਵੀ ਅਸੀਂ ਇਹ ਦਿਨ ਮਨਾਇਆ ਹੈ। ਕੀ ਅਸੀਂ ਇੱਥੋਂ ਤੱਕ ਹੀ ਸੀਮਿਤ ਹੈ? ਕੀ ਅਸੀਂ ਬਨੈਣਾਂ ਉੱਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੇ ਮੋਟਰਸਾਈਕਲਾਂ ਤੇ ਜਲੂਸ ਕੱਢ ਕੇ ਸਮਝ ਲੈਂਦੇ ਵੀ ਅਸੀਂ ਭਗਤ ਸਿੰਘ ਬਣ ਗਏ, ਜਾਂ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਅਸੀਂ ਨਾਅਰੇ ਮਾਰ ਕੇ ਵੀ ਇੱਥੇ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਨਾਲ ਹੀ ਅਸੀਂ ਭਗਤ ਸਿੰਘ ਬਣ ਗਏ? ਉਹਨਾਂ ਦੀ ਵਿਚਾਰਧਾਰਾ ਕੀ ਸੀ, ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੌਜਵਾਨ ਨੇ? ਇਹ ਗੱਲਾਂ ਤੁਹਾਡੇ ਸੋਚਣ ਵਾਲੀਆਂ ਨੇ। ਭਗਤ ਸਿੰਘ ਕੀ ਅਸੈਂਬਲੀ 'ਚ ਬੰਬ ਸੁੱਟ ਕੇ ਭਗਤ ਸਿੰਘ ਦਾ ਅਸੀਂ ਭਗਤ ਸਿੰਘ ਬਣ ਗਿਆ ਉਹ? ਨਹੀਂ। ਉੱਥੇ ਬੰਬ ਸਿੱਟ ਕੇ ਦ੍ਰਿੜਤਾ ਨਾਲ, ਜੁਰਤ ਨਾਲ ਖੜੇ ਰਹਿਣ ਦਾ ਨਾਂ ਭਗਤ ਸਿੰਘ ਹੈ, ਬੰਬ ਸਿੱਟ ਕੇ ਭੱਜਣ ਦਾ ਨਾਂ ਨਹੀਂ ਹੈ। ਝੰਡਾ ਲੈ ਕੇ ਲਹਿਰਾਤਾ ਅਸੀਂ ਭਗਤ ਸਿੰਘ ਬਣ ਗਏ, ਮੋਢੇ ਤੇ ਝੰਡਾ ਲੈ ਕੇ ਮੈਦਾਨ 'ਚ ਡਟਣ ਦਾ ਨਾਂ ਭਗਤ ਸਿੰਘ ਹੈ। ਉਹ ਸੋਚ ਜਿਹੜੀ ਸਾਨੂੰ ਪੈਦਾ ਕਰਨੀ ਪਊਗੀ, ਪਰ ਇਹ ਇਸ ਤਰ੍ਹਾਂ ਨਹੀਂ ਬਣਦੇ। ਕੀ ਕੀ ਤੁਸੀਂ ਸਮਝਦੇ ਵੀ ਉਹ ਉਹਨੂੰ ਕੋਈ ਸੁਪਨਾ ਆਇਆ ਤੇ ਉਹ ਸਾਰਾ ਕੁਝ ਇਨਕਲਾਬੀ ਬਣ ਗਿਆ? ਕਿਸ ਤਰ੍ਹਾਂ ਦੇ ਮਾਹੌਲ ਵਿੱਚੋਂ ਨਿਕਲਿਆ, ਕਿਸ ਤਰ੍ਹਾਂ ਦੇ ਪਰਿਵਾਰ ਵਿੱਚੋਂ ਆਇਆ, ਉਹਦਾ ਦਾਦਾ, ਉਹਦਾ ਬਾਪ, ਉਹਦਾ ਚਾਚਾ ਕੀ ਕੀ ਭੋਗ ਰਹੇ ਸੀ ਜਿਸ ਵੇਲੇ ਉਹ ਛੋਟਾ ਸੀ।
ਸਾਡੇ ਬੱਚੇ ਜਿਹੜੇ ਹੈ, ਜਿਹੜਾ ਕੁਝ ਮਾਂ ਪਿਓ ਕਰਦੇ ਨੇ, ਅਸੀਂ ਉਹਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਕਿਸਾਨ ਹੈ ਤਾਂ ਉੱਥੇ ਬੱਚੇ ਜਿਹੜੇ ਆ ਉਹ ਆਪਣੇ ਕੋਈ ਬੂਟੇ ਲਾਉਂਦੇ ਨੇ ਜਾਂ ਕੋਈ ਹੋਰ ਸਾਡਾ ਕਾਰੋਬਾਰ ਹੈ, ਬੱਚੇ ਉਸ ਤਰ੍ਹਾਂ ਸਿੱਖਦੇ ਨੇ। ਹੁਣ ਭਗਤ ਸਿੰਘ ਦਾ ਦਾਦਾ ਵੀ ਜਿਹੜਾ ਉਹ ਆਰੀਆ ਸਮਾਜੀ ਸੀ ਔਰ ਅੰਗਰੇਜ਼ਾਂ ਦੇ ਹਕੂਮਤ ਦੇ ਵਿਰੁੱਧ ਲੜ ਰਿਹਾ ਸੀ। ਉਹਦਾ ਪਿਓ ਵੀ ਸੀ, ਉਹਦਾ ਚਾਚਾ ਜੇਲ੍ਹ ਵਿੱਚ ਸੀ ਜਦੋਂ ਉਹ ਪੈਦਾ ਹੋਇਆ। ਹੁਣ ਤੁਸੀਂ ਦੇਖੋ, ਅਜੀਤ ਸਿੰਘ ਉਹਦਾ ਜਿਹੜਾ ਚਾਚਾ ਹੈ ਨਾ, ਉਹ ਜਦੋਂ ਪੈਦਾ ਹੋਇਆ ਉਹਨੇ ਦੇਖਿਆ ਨਾ ਉਹ ਫਾਂਸੀ ਚੜ੍ਹ ਗਿਆ ਉਦੋਂ ਦੇਖਿਆ, ਉਸ ਤੋਂ ਬਾਅਦ ਆਉਂਦਾ ਅਜੀਤ ਸਿੰਘ। ਦੇਖੋ ਤੁਸੀਂ, ਤੇਈ ਸਾਲ ਤੱਕ ਉਹਨੇ ਆਪਣੇ ਚਾਚੇ ਦਾ ਮੂੰਹ ਨਹੀਂ ਦੇਖਿਆ ਭਗਤ ਸਿੰਘ, ਜਿਹੜਾ ਜਲਾਵਤਨ ਕੀਤਾ ਹੋਇਆ ਸੀ ਅੰਗਰੇਜ਼ਾਂ ਨੇ। ਇਹ ਸਾਰਾ ਘਰ ਦਾ ਮਾਹੌਲ ਸੀ ਜਿਹੜਾ ਉਹ ਦੇਖਦਾ ਸੀ। ਘਰ 'ਚ ਬਹਿਸਾਂ ਹੁੰਦੀਆਂ ਸੀ, ਹਥਿਆਰ ਕਿੱਥੋਂ ਲਿਆਵਾਂਗੇ, ਹਥਿਆਰਾਂ ਦੀ ਲੋੜ ਸੀ। ਹਾਲਾਂਕਿ ਭਗਤ ਸਿੰਘ ਖੁਦ ਕਹਿੰਦਾ ਵੀ ਹਥਿਆਰਾਂ ਦੀ ਲੋੜ ਸਿਰਫ ਕ੍ਰਾਂਤੀਕਾਰੀ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਹਿੰਸਾ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਇਨਕਲਾਬ ਲਿਆਉਣ ਲਈ ਹਥਿਆਰਾਂ ਦੀ ਲੋੜ ਨਹੀਂ ਹੈ, ਪਰ ਜਦੋਂ ਇਨਕਲਾਬ ਦੀ ਰਾਖੀ ਕਰਨੀ ਪੈਗੀ ਉਦੋਂ ਸਾਨੂੰ ਹਥਿਆਰਾਂ ਦੀ ਲੋੜ ਪਊਗੀ। ਹਿੰਸਾ ਜ਼ਰੂਰੀ ਨਹੀਂ ਹੈ, ਪਰ ਇਨਕਲਾਬ ਦੀ ਰਾਖੀ ਲਈ ਹਿੰਸਾ ਹਿੰਸਾ ਸਾਡੀ ਲੋੜ ਹੈ। ਤੇ ਬਿਲਕੁਲ ਉਹ ਇਹਦੇ ਲਈ ਕਲੀਅਰ ਸੀਗਾ। ਤੇ ਉਹ ਜਦੋਂ ਘਰ 'ਚ ਗੱਲ ਚੱਲਦੀ ਸੀ, ਹਥਿਆਰ ਲੈਣ ਗਏ, ਔਰ ਉਹਦਾ ਪਿਓ ਜਿਹੜਾ ਹੈ ਕਿਸ਼ਨ ਸਿੰਘ, ਭਗਤ ਸਿੰਘ ਦਾ ਪਿਓ, ਉਹ ਅਸਾਮ ਵੱਲ, ਉਧਰ ਗੁਹਾਟੀ ਵੱਲ ਪਤਾ ਲੱਗਦਾ, ਦੱਸਦੇ ਨੇ ਵੀ ਉੱਥੇ ਹਥਿਆਰ ਮਿਲਦੇ ਨੇ, ਔਰ ਪੂਰੀ ਇੱਧਰੋਂ ਤਿਆਰੀ ਕਰਕੇ ਗਿਆ ਵੀ ਉੱਥੋਂ ਹਥਿਆਰ ਲਿਆਵਾਂਗੇ। ਔਰ ਜਦੋਂ ਵੀ ਉਹ ਮੁੜ ਕੇ ਆਉਂਦਾ ਮਹੀਨੇ ਬਾਅਦ, ਡੇਢ ਮਹੀਨੇ ਬਾਅਦ, ਉਦੋਂ ਅੱਜ ਵਾਂਗੂ ਤਾਂ ਹੈ ਨਹੀਂ ਸੀ ਅੱਜ ਗਏ ਜਾਂ ਚਾਰ ਦਿਨਾਂ ਬਾਅਦ ਵਾਪਸ ਆ ਗਏ। ਜਾ ਕੇ ਘਰ ਵਿੱਚ ਉਹ ਆਪਣੇ ਪਿਓ ਨਾਲ ਗੱਲ ਕਰਦਾ ਵੀ ਇਹ ਯਾਤਰਾ ਜਿਹੜੀ ਮੇਰੀ ਕਿਸੇ ਕੰਮ ਨਹੀਂ ਆਈ, ਹਥਿਆਰ ਨਹੀਂ ਮਿਲੇ। ਔਰ ਛੋਟਾ ਜਿਹਾ ਉੱਥੇ ਖੇਡ ਰਿਹਾ ਸੀ ਉਹ ਛੇ ਸੱਤ ਅੱਠ ਸਾਲ ਦਾ, ਉਹਨਾਂ ਦੇ ਕੋਲੇ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ, ਉਹਨਾਂ ਦੇ ਚਿਹਰਿਆਂ ਦੀ ਉਦਾਸੀ ਦੇਖ ਰਿਹਾ ਸੀ। ਔਰ ਜਦੋਂ ਉਹ ਆਪਣੇ ਦੋਸਤ ਨਾਲ ਖੇਤਾਂ ਵਿੱਚ ਜਾਂਦਾ ਤਾਂ ਭਗਤ ਸਿੰਘ ਨੂੰ ਉਂਗਲ ਲਾ ਕੇ ਉਹ ਨਾਲ ਲੈ ਜਾਂਦੇ ਤੇ ਉੱਥੇ ਡੱਕੇ ਬੀਜਦਾ। ਉਹ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ। ਉਹ ਡੱਕੇ ਐਵੇਂ ਨਹੀਂ ਉਹਦੇ ਦਿਮਾਗ 'ਚ ਆ ਕੇ ਸੀ। ਜਦੋਂ ਉਹਨੂੰ ਪੁੱਛਿਆ ਉਹ ਕੀ ਕਰਦਾ ਤੂੰ, ਕਹਿੰਦਾ ਦਬੂਕਾਂ ਬੀਜਦਾ। ਬੰਦੂਕਾਂ ਵੀ ਨਹੀਂ ਸੀ ਕਹਿਣਾ ਉਹਨਾਂ, ਦਬੂਕਾਂ ਬੀਜਦਾ। ਉਹ ਦਬੂਕਾਂ ਉਹਦੇ ਦਿਮਾਗ 'ਚ ਤਾਂ ਆਈਆਂ ਸੀ ਵੀ ਮੇਰਾ ਪਿਓ ਜਿਹੜਾ ਇੰਨੇ ਦਿਨਾਂ ਬਾਅਦ ਮੁੜਿਆ ਔਰ ਉਹਨੂੰ ਨਹੀਂ ਮਿਲੇ ਤੇ ਮੈਂ ਬੀਜਦਾ। ਕਹਿੰਦਾ ਕੀ ਕਰੇਗਾ? ਕਹਿੰਦਾ ਉੱਗਣਗੀਆਂ, ਫਿਰ ਅੰਗਰੇਜ਼ਾਂ ਨੂੰ ਮਾਰੂੰਗਾ ਵੱਡਾ ਹੋ ਕੇ। ਪਰਿਸਥਿਤੀਆਂ ਕਿਵੇਂ ਕਿਸੇ ਦੀ ਸੂਰਮੇ ਦੀ ਸਿਰਜਣਾ ਕਰਦੀਆਂ, ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹ ਭਗਤ ਸਿੰਘ ਬਣਦਾ ਕਿਵੇਂ ਹੈ। ਸਕੂਲ ਦੇ ਵਿੱਚੋਂ ਗਿਆ, ਕਾਲਜ ਵਿੱਚ ਗਿਆ, ਛਬੀਲ ਦਾਸ ਵਰਗੇ ਪ੍ਰਿੰਸੀਪਲ ਉਹਨੂੰ ਮਿਲੇ ਜਿਹੜੇ ਉਹ ਸਾਰੀ ਗੱਲਾਂ ਉਹਨੂੰ ਦੱਸਦੇ ਸੀ। ਉੱਥੇ ਉਹਦੇ ਦੋਸਤ ਮਿਲੇ, ਉੱਥੇ ਉਹਨੂੰ ਉਹਦੇ ਨਾਲ ਸੁਖਦੇਵ ਆ ਗਿਆ, ਉੱਥੇ ਵਿਦਿਆ ਅਲੰਕਾਰ ਪ੍ਰੋਫੈਸਰ ਸੀ ਜਿਹਦੀਆਂ ਉਹ ਗੱਲਾਂ ਸੁਣਦੇ ਸੀ। ਉਹਦੀ ਵਜ੍ਹਾ ਕਰਕੇ ਉਹ ਕਾਨਪੁਰ ਗਿਆ ਸੀ ਜਦੋਂ ਉਹਦਾ ਵਿਆਹ ਹੋਣ ਲੱਗਿਆ ਸੀ। ਉਹ ਦੱਸਦਾ ਹੁੰਦਾ ਸੀ, ਉਹ ਦੱਸਦਾ ਸੀ ਵੀ ਮੇਰਾ ਉਹ ਵਿਆਹ ਕਰਨ ਲੱਗੇ ਨੇ, ਪਰ ਮੈਂ ਤਾਂ ਕਰਨਾ ਨਹੀਂ, ਮੈਂ ਤਾਂ ਇਸ ਆਜ਼ਾਦੀ ਵਿੱਚ ਜਿਹੜਾ ਕੁੱਦਣਾ ਇਸ ਜੰਗ ਦੇ ਵਿੱਚ। ਔਰ ਉਸਨੇ ਕਿਹਾ ਸੀ ਵੀ ਕਾਨਪੁਰ ਬੰਦਾ ਹੈ ਸਾਡਾ ਸ਼ਹੀਦ ਵਿਦਿਆਰਥੀ ਹੈ, ਉੱਥੇ ਰਾਮ ਪ੍ਰਸਾਦ ਬਿਸਮਲ ਹੈ, ਉੱਥੇ ਤੁਹਾਨੂੰ ਚੰਦਰ ਸ਼ੇਖਰ ਆਜ਼ਾਦ ਮਿਲੂਗਾ, ਤੂੰ ਉੱਥੇ ਜਾ ਕੇ ਲੈਂਦਾ।
ਉਹ ਸਿਰਫ ਆਪਣੀ ਜੰਗ ਜਾਰੀ ਰੱਖਣ ਲਈ ਕਾਨਪੁਰ ਜਾਂਦਾ ਹੈ। ਇਹ ਬੜਾ ਕੁਝ ਉਹਦੀ ਕਰੈਕਟਰ ਨੂੰ ਦੇਖਣ ਵਾਲਾ। ਫਿਰ ਉਹਦਾ ਬਾਪ, ਹਰ ਕੋਈ ਚਾਹੁੰਦਾ ਹੈ ਵੀ ਮੇਰਾ ਮੁੰਡਾ ਇਸ ਪਾਸੇ ਤੋਂ ਮੁੜੇ, ਮੇਰਾ ਮੁੰਡਾ ਇਸ ਪਾਸੇ ਤੋਂ ਮੁੜੇ। ਉਹਨੂੰ ਉਹਨੂੰ ਡੈਰੀ ਖੋਲ ਦਿੱਤੀ, ਉਹਨੂੰ ਮੱਝਾਂ ਲੈ ਦਿੱਤੀਆਂ, ਉਹ ਡੈਰੀ ਦੁੱਧ ਵੇਚਦਾ ਰਿਹਾ ਉਹ। ਪਰ ਪਰ ਉਹਦਾ ਉਹਦਾ ਜਿਹੜਾ ਆਪਣਾ ਇੱਕ ਮਿਸ਼ਨ ਸੀ ਜਿਹੜਾ, ਉਹ ਜਿਹੜਾ ਮਿਸ਼ਨ ਸੀ ਜਿਹੜਾ ਉਹ ਮੈਂ ਇਹ ਜਿਹੜਾ ਉਹ ਆਪਣੇ ਉਹਦੇ ਪਿੱਛੇ ਲੱਗਿਆ ਰਿਹਾ। ਹੁਣ ਤੁਹਾਨੂੰ ਇਹ ਦੱਸਦਾ ਵੀ ਇੱਥੇ ਗੱਲ ਕਰਕੇ ਗਏ ਨੇ, ਲਾਇਬ੍ਰੇਰੀ ਵਿੱਚੋਂ ਜਾਂਦਾ ਹੁੰਦਾ ਸੀ ਭਗਤ ਸਿੰਘ। ਹੁਣ ਕਈ ਵਾਰੀ ਹੁਣ ਆਹ ਗੱਲਾਂ ਸੁਣ ਕੇ ਤੁਸੀਂ ਸਮਝਦੇ ਹੋ ਭਗਤ ਸਿੰਘ ਕੋਈ ਵੱਖਰੀ ਮਿੱਟੀ ਦਾ ਬਣਿਆ ਹੋਊਗਾ, ਜਾਂ ਕਿਉਂ ਨਹੀਂ ਅਸੀਂ ਸੌ ਸਾਲ ਹੋ ਚੱਲੇ ਆਉਣ ਵਾਲੇ ਸਮੇਂ 'ਚ, ਇਕੱਤੀ ਤੱਕ ਸੌ ਸਾਲ ਹੋ ਜਾਣੇ ਉਹਨੂੰ ਫਾਂਸੀ ਚੜੇ ਨੂੰ, ਵੀ ਅਸੀਂ ਹੋਰ ਭਗਤ ਸਿੰਘ ਕਿਉਂ ਨਹੀਂ ਪੈਦਾ ਕਰ ਸਕਦੇ? ਸੌ ਸਾਲਾਂ ਵਿੱਚ ਅਸੀਂ ਇੱਕ ਵੀ ਉਹੋ ਜਿਹੀ ਸੋਚ ਵਾਲਾ ਬੰਦਾ, ਉਹੋ ਜਿਹਾ ਨੌਜਵਾਨ, ਇਹੋ ਜਿਹਾ ਨੌਜਵਾਨ ਜਿਹੜਾ ਆਪਣੇ ਨਾਲ ਇੱਕ ਇਹੋ ਜਿਹੀ ਵੱਡੀ ਲਹਿਰ ਖੜੀ ਕਰ ਲਵੇ, ਸਾਡੇ ਕੋਲੇ ਕੋਈ ਨਹੀਂ ਹੈ। ਲੇਕਿਨ ਉਹਨਾਂ ਦਾ ਆਪਣਾ ਜੀਵਨ ਕਿਸ ਤਰ੍ਹਾਂ ਦਾ ਸੀ, ਇਹ ਤੁਸੀਂ ਤੁਹਾਡੇ ਸੁਣਨ ਵਾਲੀ ਗੱਲ ਹੈਗੀ ਹੈ। ਦਵਾਰਕਾ ਦਾਸ ਲਾਇਬ੍ਰੇਰੀ ਦੇ ਵਿੱਚ ਰਾਜਾ ਰਾਮ ਸ਼ਾਸਤਰੀ ਯੂਪੀ ਤੋਂ ਆਇਆ ਹੋਇਆ ਸੀਗਾ ਉਹ ਲਾਇਬ੍ਰੇਰੀਅਨ। ਕਿਤਾਬਾਂ ਪੜ੍ਹਨ ਦਾ ਇਹਨਾਂ ਨੂੰ ਸ਼ੌਕ ਪਹਿਲਾਂ ਹੀ ਸੀ ਭਗਤ ਸਿੰਘ ਨੂੰ। ਇਹਦੇ ਨਾਲ ਸੁਖਦੇਵ ਹੁੰਦਾ ਸੀ, ਇਹਦੇ ਨਾਲ ਉਹ ਆਪਣਾ ਜਤਿੰਦਰ ਨਾਥ ਕੀ ਸੀ, ਜਤਿੰਦਰ ਨਾਥ ਹੁੰਦੇ ਸੀ, ਇਹ ਸਾਰੇ ਹੁੰਦੇ ਸੀ। ਤਾਂ ਇਹ ਉੱਥੇ ਲਾਇਬ੍ਰੇਰੀ 'ਚ ਬੈਠ ਕੇ ਕਿਤਾਬਾਂ, ਰਸਾਲੇ, ਮੈਗਜ਼ੀਨ ਆਉਂਦੇ ਸੀ, ਦਿਸ਼ੇ ਆਉਂਦੇ ਸੀ। ਇੱਕ ਦੱਸਦਾ ਵੀ ਜੇ ਉਹ ਇਨਕਲਾਬੀ ਸੀ, ਉਹ ਇੱਕ ਨੌਜਵਾਨ ਸਧਾਰਨ ਤੁਹਾਡੇ ਵਰਗਾ, ਤੁਹਾਡੀ ਸੋਚ ਵਰਗਾ, ਤੁਹਾਡੇ ਵਰਗਾ ਇੱਕ ਨੌਜਵਾਨ ਵੀ ਸੀ। ਉਹਦੇ ਵਿੱਚ ਭਾਵਨਾਵਾਂ ਵਿੱਚ ਵੀ ਸੀਗੀਆਂ। ਉਹਦੇ 'ਚ ਇੱਕ ਤਸਵੀਰ ਉਹਨੂੰ ਬਹੁਤ ਸੋਹਣੀ ਲੱਗੀ ਕਿਤਾਬ ਦੇ ਵਿੱਚ, ਮੈਗਜ਼ੀਨ ਦੇ ਵਿੱਚ ਕੋਈ ਤਸਵੀਰ ਸੀ ਕਿਸੇ ਔਰਤ ਦੀ, ਬਹੁਤ ਖੂਬਸੂਰਤ ਲੱਗੀ ਸੀ ਇਹ ਤਸਵੀਰ ਉਹ। ਦੂਜੇ ਦਿਨ ਫੇਰ ਜਾ ਕੇ ਉਹਨੇ ਉਹੀ ਮੈਗਜ਼ੀਨ ਕਢਾ ਲਿਆ। ਉਹ ਰਾਜਾ ਰਾਮ ਕਹਿੰਦਾ, ਤੂੰ ਕੱਲ ਤਾਂ ਇਹ ਪੜ੍ਹ ਕੇ ਗਿਆ। ਕਹਿੰਦਾ, ਨਹੀਂ, ਅੱਜ ਹੋਰ ਇੱਕ ਆਰਟੀਕਲ ਰਹਿੰਦਾ, ਉਹ ਦੇਖਣਾ। ਔਰ ਬਲੇਡ ਲੈ ਗਏ ਸੀ ਆਪਣੇ ਕੋਲੇ। ਹੌਲੀ ਹੌਲੀ ਉਹ ਦੇਖ ਰਿਹਾ ਹੈ, ਰਾਜਾ ਰਾਮ ਉਹਨੂੰ ਦੇਖ ਰਿਹਾ ਹੈ। ਹੌਲੀ ਹੌਲੀ ਉਹਨੇ ਮਾਰ ਕੇ ਤੇ ਉੱਥੋਂ ਪੂਰੀ ਤਸਵੀਰ ਕੱਟ ਕੇ ਕੱਢ ਕੇ ਤੇ ਮੈਗਜ਼ੀਨ ਉੱਤੇ ਆ ਕੇ ਦੇ ਚਲਾ ਗਿਆ, ਉਹ ਦੇਖ ਰਿਹਾ। ਸ਼ਾਮ ਨੂੰ ਰਾਜਾ ਰਾਮ ਨੂੰ ਪੁੱਛਦਾ ਭਗਤ ਸਿੰਘ ਨੂੰ, ਕਹਿੰਦਾ, ਯਾਰ ਕੱਲ ਯਾਰ ਮੈਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਇੱਕ ਰਸਾਲਾ ਹੀ ਕਹਿੰਦਾ ਖਰਾਬ ਕਰ ਗਿਆ ਇੱਕ ਮੁੰਡਾ ਉਹਦੇ ਚੋਂ। ਕਹਿੰਦਾ, ਕੀ ਹੋ ਗਿਆ? ਕਹਿੰਦਾ, ਉਹਦੇ ਚੋਂ ਤਸਵੀਰ ਪਾੜ ਕੇ ਲੈ ਗਿਆ ਉਹ। ਕਹਿੰਦਾ, ਹੈ, ਇੰਨੇ ਮੂਰਖ ਵੀ ਹੈਗੇ ਆ? ਕਹਿੰਦਾ, ਹਾਂ ਯਾਰ। ਕਹਿੰਦਾ, ਯਾਰ ਇਹੋ ਜਿਹੇ ਬੰਦੇ ਨੂੰ ਤਾਂ ਫੜ ਲੈਣਾ ਚਾਹੀਦਾ। ਕਹਿੰਦਾ, ਪਰ ਸਜ਼ਾ ਕੀ ਦਈਏ ਇਹੋ ਜਿਹੇ ਨੂੰ? ਕਹਿੰਦਾ, ਥੱਪੜ ਮਾਰਨਾ ਚਾਹੀਦਾ ਉਹਦੇ।
ਉਹ ਰਾਜਾ ਰਾਮ ਸ਼ਾਸਤਰੀ ਨੇ ਭਗਤ ਸਿੰਘ ਦੇ ਥੱਪੜ ਮਾਰਿਆ। ਉਹ ਕਹਿੰਦਾ, ਮੇਰੇ ਕਿਉਂ ਮਾਰਿਆ? ਕਹਿੰਦਾ, ਤੇਰੇ ਥੋੜਾ ਮਾਰਿਆ ਯਾਰ, ਜਿਹਨੇ ਤਸਵੀਰ ਪਾੜੀ ਆ ਉਹਦੇ ਮਾਰਿਆ ਕਹਿੰਦਾ। ਤੋ ਇਹ ਇੱਕ ਦੇਖੋ ਸਧਾਰਨ ਨੌਜਵਾਨ ਦੀ ਹੈਗੀ ਗੱਲ। ਉਹ ਜਿਹੜੀ ਤੇਲ ਦੀ ਸ਼ੀਸ਼ੀ ਦੀ ਗੱਲ ਕੀਤੀ ਸੀ, ਉਹ ਰਾਜਾ ਰਾਮ ਸ਼ਾਸਤਰੀ ਬਾਜ਼ਾਰੋਂ ਲੈ ਕੇ ਆਇਆ ਸੀ ਤੇਲ ਦੀ ਸ਼ੀਸ਼ੀ, ਹੋਰ ਸਮਾਨ। ਇਹਨੂੰ ਪੰਦਰਾਂ ਦਿਨ ਨਹਾਤੇ ਨੂੰ ਹੋ ਗਏ ਸੀ ਭਗਤ ਸਿੰਘ ਨੂੰ, ਮੌਕਾ ਨਹੀਂ ਸੀ ਮਿਲਦਾ, ਵਾਲ ਭਾਰੇ ਸੀ ਬਹੁਤ। ਜਿਹੜੀ ਜਿਹਨੇ ਕਿਤੇ ਤੁਸੀਂ ਦੇਖੀ ਹੋਣੀ ਆ ਇੱਕ ਫੋਟੋ ਦੀ, ਪੱਗ ਜੂੜਾ ਜੂੜਾ ਬੰਨਿਆ ਹੋਇਆ ਤੇ ਉਹ ਕੋਲੇ ਬੈਠਾ ਹੋਇਆ ਇੱਕ ਬੰਦਾ ਜੇਲ੍ਹ ਦੇ ਵਿੱਚ ਜਦੋਂ ਫੜਿਆ ਫੜਿਆ ਜਾਂਦਾ। ਤੇ ਉਹ ਕਹਿੰਦਾ ਵੀ ਤੇਲ ਦੇ ਦੇ ਮੈਨੂੰ। ਕਹਿੰਦਾ ਨਹੀਂ, ਮੈਂ ਕਿਉਂ, ਮੈਂ ਤਾਂ, ਕਹਿੰਦਾ ਫਿਰ ਮੈਂ ਖੋਹ ਲੂੰ। ਕਹਿੰਦਾ ਇਹ ਤਾਂ ਫਿਰ ਤੁਹਾਡੀ ਸਾਮਰਾਜਵਾਦੀ ਆ, ਤੂੰ ਕਿਵੇਂ ਖੋਲੇਗਾ? ਉੱਥੇ ਫੇਰ ਜਾਣੀ ਉਹ ਇਨਕਲਾਬੀ ਬਹਿਸ ਹੁੰਦੀ ਹੈ। ਕਹਿੰਦਾ ਫਿਰ ਤੂੰ ਆਪਾਂ ਵੰਡ ਕੇ ਖਾ ਲੈਂਦੇ, ਇਹ ਤਾਂ ਲੋਕ ਰਾਜ ਆ। ਕਹਿੰਦਾ ਐ ਤੈਨੂੰ ਕਿਵੇਂ ਦੇ ਦਾਂ, ਖਰੀਦ ਕੇ ਤਾਂ ਮੈਂ ਲਿਆ। ਕਹਿੰਦਾ ਨਹੀਂ ਖੋਲੂੰਗਾ। ਕਹਿੰਦਾ ਨਹੀਂ। ਉਹ ਕਰਦੇ ਕਰਦੇ ਸਾਰੀ ਸ਼ੀਸ਼ੀ ਖੋਹ। ਕਹਿੰਦਾ ਹੁਣ ਮੇਰਾ ਪੂਰਾ ਇੱਕ ਮਹੀਨੇ ਦਾ ਕਹਿੰਦਾ ਕੋਟਾ ਪੂਰਾ ਹੋ ਗਿਆ। ਉਹ ਕਹਿੰਦਾ ਹੁਣ ਹੁਣ ਕੋਈ ਗੱਲ ਨਹੀਂ। ਕਹਿੰਦਾ ਤੂੰ ਗਵਾ ਲਏਗਾ। ਕਹਿੰਦਾ ਇਹਦੇ ਨਾਲੋਂ ਚੰਗਾ ਸੀ ਆਪਾਂ ਵੰਡ ਕੇ ਖਾ ਲੈਂਦੇ। ਕਹਿੰਦਾ ਤੂੰ ਦਿੱਤਾ ਹੀ ਨਹੀਂ। ਇੱਕ ਰਾਤ ਸੁਖਦੇਵ ਤੇ ਭਗਤ ਸਿੰਘ ਰਾਜਾ ਰਾਮ ਸ਼ਾਸਤਰੀ ਕੋਲੇ ਰਾਤ ਨੂੰ ਜਾਂਦੇ ਆ। ਛੋਟਾ ਜਿਹਾ ਕਮਰਾ ਹੈ, ਇੱਕ ਮੰਜੀ ਹੈ, ਮੰਜੀ ਵੀ ਜਿਹਦੇ ਚ ਉਹ ਰਾਜਾ ਰਾਮ ਇਕੱਲਾ ਹੀ ਪੈ ਸਕਦਾ ਸੀ। ਢਾਈ ਕੁ ਫੁੱਟ ਦੀ ਹੋਊਗੀ, ਤਿੰਨ ਕੁ ਫੁੱਟ ਚ ਤਾਂ ਦੋ ਪੈ ਜਾਣੇ ਔਖੇ ਸੌਖੇ। ਤਾਂ ਆ ਗਏ ਰਾਤ ਨੂੰ, ਕਹਿੰਦਾ ਪਾਸਾ ਮਾਰ ਮਾੜਾ ਯਾਰ। ਉਹ ਕਹਿੰਦਾ ਯਾਰ ਇਹ ਤਾਂ ਇੱਥੇ ਜਗ੍ਹਾ ਹੀ ਕਿੱਥੇ ਹੈ? ਕਹਿੰਦਾ ਮਾਰ। ਭਗਤ ਸਿੰਘ ਧੱਕੇ ਨਾਲ ਪੈ ਗਿਆ ਉਹਦੇ ਨਾਲ। ਦੂਜੇ ਪਾਸੇ ਦੀ ਉਹ ਕਹਿੰਦਾ ਮੁਆ ਪਾਸਾ ਜਾ। ਕਹਿੰਦਾ ਜਾਵਾਂ ਕਿੱਧਰ ਤੂੰ? ਕਹਿੰਦਾ ਦੂਜੇ ਪਾਸੇ ਸੁਖਦੇਵ ਪੈ ਗਿਆ। ਤਿੰਨੇ ਭੀੜੇ ਕੱਸੇ ਹੋਏ ਵਿਚਾਲੇ ਉੱਠ ਕੇ ਰਾਜਾ ਉਹ ਕਹਿੰਦਾ ਪੈ ਜਾਓ ਪੈ ਜਾਓ। ਕਹਿੰਦਾ ਤੁਸੀਂ ਪੈ ਜਾਓ, ਮੈਂ ਭੁੰਜੇ ਪੈ ਜਾਂਦਾ। ਕਹਿੰਦਾ ਯਾਰ ਇਹ ਤਾਂ ਫਿਰ ਆਪਾਂ ਤਾਂ ਸਮਾਜਵਾਦ ਲਿਆਉਣ ਨੂੰ ਫਿਰਦੇ ਆ। ਦੇਖੋ ਤੁਸੀਂ ਇਹੋ ਜਿਹੀਆਂ ਗੱਲਾਂ ਵਿੱਚ ਵੀ ਆਪਣਾ ਮਿਸ਼ਨ ਸੀ ਜਿਹੜਾ, ਆਪਣੀ ਸੋਚ ਸੀ ਜਿਹੜੀ, ਉਹ ਬਣਾ ਕੇ ਕਹਿੰਦਾ ਆਪਾਂ ਤਾਂ ਯਾਰ ਸਮਾਜਵਾਦ ਫਿਰ ਕਿਵੇਂ ਆਊਗਾ? ਚਲੋ ਮੰਜੀ ਖੜੀ ਕਰ ਦਿਓ। ਤਿੰਨੇ ਭੁੰਜੇ ਸੌਂਦੇ ਆ, ਤਿੰਨੇ ਤਿੰਨੇ ਆਦਮੀ। ਇਹ ਇਹ ਹੈ ਭਗਤ ਸਿੰਘ ਹੋਣ ਦੀ ਗੱਲ। ਭਗਤ ਸਿੰਘ ਦਾ ਨਾਂ ਲੈ ਕੇ ਜਾਂ ਬਣਾਵੀਂ ਪਾ ਕੇ ਨਹੀਂ, ਭਗਤ ਸਿੰਘ ਹੋਣਾ ਬਹੁਤ ਔਖਾ ਹੈ। ਹੁਣ ਦੇਖੋ ਸੁਖਦੇਵ ਦੀ ਗੱਲ ਸੁਣਦਾ ਤਾਂ ਉਹਦਾ ਸਾਥੀ ਸੀ, ਕਿਤੇ ਉਹਨੇ ਪੜ੍ਹ ਲਿਆ ਕਿਤਾਬ ਦੇ ਵਿੱਚ ਵੀ ਤੁਸੀਂ ਆਪਣੇ ਤੋਂ ਕਿਸੇ ਬਹੁਤ ਤਕੜੇ ਬੰਦੇ ਦੇ, ਭਾਵੇਂ ਭਲਵਾਨ ਵੀ ਹੋਵੇ, ਵੀ ਉਹਨੂੰ ਅਚਾਨਕ ਉਹਦੇ ਨੱਕ ਤੇ ਘਸੁੰਨ ਮਾਰੋ ਤੇ ਉਹ ਬੰਦਾ ਬੇਹੋਸ਼ ਹੋ ਜਾਊ। ਪੜ੍ਹ ਲਿਆ, ਹੁਣ ਪਰੇਸ਼ਾਨ ਆ ਉਹ ਵੀ ਯਾਰ ਇਹ ਤਜਰਬਾ ਕਿੱਥੇ ਕਰਕੇ ਦੇਖੀਏ, ਐਕਸਪੈਰੀਮੈਂਟ ਕਰਨਾ ਚਾਹੀਦਾ ਵੀ ਸੱਚਮੁੱਚ ਹੀ ਇਹੋ ਜਿਹਾ ਬੰਦਾ ਕੋਈ ਬੇਹੋਸ਼ ਹੋ ਸਕਦਾ। ਕੁਦਰਤੀ ਉਹ ਬਾਜ਼ਾਰ ਦੇ ਵਿੱਚ ਤੁਰਿਆ ਜਾ ਰਿਹਾ ਤੇ ਸਾਹਮਣੇ ਇੱਕ ਹੱਟਾ ਕੱਟਾ ਬੰਦਾ ਆਇਆ ਸੀ। ਕਹਿੰਦਾ ਇਹਦੇ ਤੇ ਚੈੱਕ ਕਰਦੇ ਆ ਸੁਖਦੇਵ। ਤੋਂ ਜਦੋਂ ਨੇੜੇ ਆਇਆ ਤੇ ਉਹ ਬੰਦਾ ਕੋਲ ਦੀ ਲੰਘਿਆ, ਜਾ ਕੇ ਉਹਨੇ ਨੱਕ ਤੇ ਮਾਰਿਆ, ਬੰਦਾ ਬੋਂਦਲ ਕੇ ਬਹਿ ਗਿਆ ਭੁੰਜੇ ਤੇ ਉਹਦੇ ਕੋਲ ਹੀ ਬੈਠ ਗਿਆ ਐਂ ਕਰਕੇ।
ਜਦੋਂ ਉਹਨੂੰ ਦੋ ਮਿੰਟ ਬਾਅਦ ਸੁਰਤ ਆਈ, ਉਹਨੇ ਦੇਖ ਲਿਆ ਕਿ ਇਹਨੇ ਮਾਰਿਆ ਸੀ, ਉਹਨੇ ਢਾਹ ਲਿਆ। ਉਹ ਤਕੜਾ ਸੀ, ਸੁਖਦੇਵ ਮਾੜਾ ਸੀ। ਕੁੱਟੀ ਗਿਆ ਉਹਨੂੰ, ਲੋਕ ਇਕੱਠੇ ਹੋ ਗਏ, ਵੀਹ ਪੱਚੀ ਲੋਕ ਇਕੱਠੇ ਹੋ ਗਏ। ਉਹਨਾਂ ਨੂੰ ਕਿਉਂ ਕੁੱਟੀ ਜਾਂਦਾ ਯਾਰ ਮਾੜੇ ਬੰਦੇ ਨੂੰ? ਕਹਿੰਦਾ ਇਹਨੂੰ ਪੁੱਛੋ ਪਹਿਲਾਂ। ਉਹ ਕਹਿੰਦਾ ਕੀ ਹੋਇਆ ਕੀ? ਕਹਿੰਦਾ ਯਾਰ ਮੈਂ ਇਹਦੇ ਘਸੁੰਨ ਮਾਰਿਆ ਸੀ। ਕਹਿੰਦਾ ਫੇਰ? ਕਹਿੰਦਾ ਮੈਂ ਤੇ ਕਹਿੰਦਾ ਤੂੰ ਭੱਜ ਜਾਂਦਾ। ਕਹਿੰਦਾ ਮੈਂ ਭੱਜ ਜਾਂਦਾ। ਕਹਿੰਦਾ ਮੈਂ ਦੇਖਣਾ ਸੀ ਵੀ ਰਿਜ਼ਲਟ ਕੀ ਨਿਕਲਦਾ। ਜਾਣੀ ਕੁੱਟ ਖਾ ਲਈ ਉਦੋਂ, ਸਿਰਫ ਇਹ ਦੇਖਣ ਲਈ ਵੀ ਇਹ ਕਿੰਨਾ ਕੁ ਚਿਰ ਬੇਹੋਸ਼ ਬੈਠ- ਬੈਠਾ ਰਹਿੰਦਾ। ਇਹ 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 ਸੀ ਬੜੀ ਉਹਨੂੰ ਅਹ ਜਦੋਂ ਬਾਜ਼ਾਰ ਦੇ ਵਿੱਚ ਸੁਖਦੇਵ ਦੀ ਇੱਕ ਆਦਤ ਸੀ ਵੀ ਉਹ ਛੱਲੀ ਘੇਰ ਕੇ ਨਹੀਂ ਖਾਂਦਾ ਹੁੰਦਾ ਸੀ। ਆਪਾਂ ਤਾਂ ਇੱਕ ਇੱਕ ਦਾਣੇ ਕਰਕੇ ਕਰਦੇ ਨਾ, ਉਹ ਛੱਲੀ ਦੋ ਹੱਥਾਂ ਨਾਲ ਫੜ ਕੇ ਤੇ ਐ ਚੂਣਦਾ ਜਾਂਦਾ ਸੀ ਤੇ ਭਗਤ ਸਿੰਘ ਉਹਦੇ ਨਾਲ ਤੁਰਿਆ। ਕਹਿੰਦਾ ਯਾਰ ਕਿਉਂ ਜਲੂਸ ਕਢਾਈ ਜਾਂਦਾ? ਕਹਿੰਦਾ ਚੰਗਾ ਹੀ ਨਹੀਂ ਲੱਗਦਾ ਐ ਤਾਂ। ਕਹਿੰਦਾ ਨਾ ਲੱਗੇ, ਸਵਾਦ ਤਾਂ ਆਉਂਦਾ ਨਾ। ਦੇਖੋ ਨੌਜਵਾਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਿਸ ਤਰ੍ਹਾਂ ਕਿ ਕਿਵੇਂ ਹੈ। ਉੱਥੇ ਦਿੱਲੀ ਕੋਲੇ ਕਾਨਪੁਰ ਜਦੋਂ ਗਏ ਸੀ, ਜਦੋਂ ਬੰਬ ਸਿੱਟਣ ਤੋਂ ਪਹਿਲਾਂ ਦੀਆਂ ਇਹ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀ, ਤੇ ਉਦੋਂ ਇਹ ਇੱਕ ਚਿੰਤਾ ਹੁੰਦੀ ਸੀ ਇਹਨਾਂ ਨੂੰ। ਮੈਂ ਸਾਰੀਆਂ ਗੱਲਾਂ ਛੱਡਤੀਆਂ ਜਿਹੜੀਆਂ ਬਰਾੜ ਸਾਹਿਬ ਨੇ ਦੱਸੀਆਂ ਤੁਹਾਡੇ ਨਾਲ। ਤੁਹਾਨੂੰ ਇਹ ਦੱਸਦਾ ਵੀ ਉਹ ਸਧਾਰਨ ਤੁਹਾਡੇ ਵਰਗੇ ਨੌਜਵਾਨ ਹੀ ਸੀਗੇ, ਕੋਈ ਉੱਪਰ ਉੱਪਰੋਂ ਨਹੀਂ ਸੀ ਉਤਰੇ। ਜਿਵੇਂ ਮੋਦੀ ਕਹਿੰਦਾ ਨਾ I am biological, ਵੀ ਮੈਂ ਤਾਂ ਜੰਮਿਆ ਹੀ ਨਹੀਂ, ਮੈਂ ਤਾਂ ਰੱਬ ਨੇ ਭੇਜਿਆ, ਮੈਂ ਪੈਦਾ ਨਹੀਂ ਹੋਇਆ। ਉਹ ਪੈਦਾ ਹੋਏ ਸੀ, ਧਰਤੀ ਦੇ ਨਾਲ ਜੁੜੇ ਹੋਏ ਬੰਦੇ ਸੀ, ਨੌਜਵਾਨ ਸੀ। ਉਹ ਮੋਦੀ ਵਾਂਗੂ ਪੈਦਾ ਬਿਨਾਂ ਪੈਦਾ ਹੋਣ ਤੋਂ ਨਹੀਂ ਸੀ ਉੱਤੋਂ ਡਿੱਗੇ ਹੋਏ। ਤੋ ਉਹ ਉੱਥੇ ਕਾਨਪੁਰ ਵੀ ਜੇ ਅਸੀਂ ਫੜੇ ਜਾਵਾਂਗੇ ਤੇ ਸਾਡੇ ਤੇ ਬਹੁਤ ਜ਼ੁਲਮ ਹੋਊਗਾ, ਕਿੰਨਾ ਕੁ ਜ਼ੁਲਮ ਹੋਊਗਾ। ਹੁਣ ਅੱਜ ਦਾ ਨੌਜਵਾਨ ਤੇ ਉਸ ਵੇਲੇ ਦੇ ਨੌਜਵਾਨਾਂ ਦਾ ਤੁਸੀਂ ਫਰਕ ਦੇਖਿਓ। ਸੁਖਦੇਵ ਬੈਠਾ ਸੋਚ ਰਿਹਾ ਵੀ ਜੇ ਮੈਂ ਫੜਿਆ ਗਿਆ ਤਾਂ ਕਿੰਨਾ ਕੁ ਜ਼ੁਲਮ ਕਰ ਸਕਦੇ ਮੇਰੇ ਨਾਲ। ਉੱਥੇ ਤੇਜ਼ਾਬ ਪਿਆ ਸੀ, ਉਹਨਾਂ ਕੋਲੇ ਬੰਬ ਬਣਾਉਣ ਦੇ ਸਾਰਾ ਸਿਸਟਮ ਰੱਖਿਆ ਹੁੰਦਾ ਸੀ, ਤੇਜ਼ਾਬ, ਸ਼ਰਾਬ ਦੀ ਬੋਤਲ, ਦੂਜੇ ਸਪਿਰਟ, ਸਾਰਾ ਕੁਝ ਪਿਆ ਹੁੰਦਾ ਸੀ। ਉਹਨੇ ਜੀ ਬਾਂਹ ਦੇ ਉੱਤੇ ਇੱਥੇ ਤੇਜ਼ਾਬ ਪਾ ਕੇ ਨਾ ਆਪਦੇ ਤੇ ਐਂ ਬੈਠਾ ਹੈ, ਦੇਖ ਰਿਹਾ। ਉਹ ਆ ਗਏ ਉਹਦੇ ਦੋਸਤ, ਉਹ ਕੋਈ ਕਹਿੰਦਾ ਮੈਂ ਦੇਣਾ ਵੀ ਕਿੰਨੀ ਕੁ ਜਲਨ ਹੋ ਸਕਦੀ ਹੈ ਮੈਨੂੰ, ਕਿੰਨਾ ਕੁ ਮੈਂ ਬਰਦਾਸ਼ਤ ਕਰ ਸਕਦਾ, ਜੇ ਮੇਰੇ ਤੇ ਮੇਰੇ ਤੇ ਉਹਨਾਂ ਨੇ ਤੇਜ਼ਾਬ ਪਾਇਆ ਮੈਂ ਕਿੰਨਾ ਕੁ ਸਹਿ ਲਊਂਗਾ ਕਿ ਮੈਂ ਇਨਫਾਰਮਰ ਬਣ ਜਾਊਂਗਾ, ਮੈਂ ਭੇਦ ਦੱਸ ਦੂੰਗਾ ਤੁਹਾਡੇ। ਕਹਿੰਦਾ ਮੈਂ ਤਾਂ ਜੱਜ ਕਰ ਰਿਹਾ। ਅੱਜ ਦੇ ਨੌਜਵਾਨ ਜੇ ਕੋਈ ਕੁੜੀ ਰੁੱਸ ਕੇ ਲੰਘ ਜੇ ਤੇ ਫਿਰ ਤੇਜ਼ਾਬ ਦੀ ਬੋਤਲ ਲੈ ਕੇ ਉਹਦੇ ਮੂੰਹ ਤੇ ਪਾਉਣ ਨੂੰ ਫਿਰਦੇ ਨੇ। ਕਿੰਨੀ ਸੋਚ ਸਾਡੀ ਇਹ ਬਣੀ ਹੋਈ ਆ। ਅੱਜ ਅਸੀਂ ਕਿੱਥੇ ਪਹੁੰਚੇ ਆ, ਉਹ ਕਿੱਥੇ ਸੀ। ਇੱਕ ਵਾਰੀ ਸ਼ਰਾਬ ਪੀ ਕੇ ਪੂਰੀ ਪੌਣੀ ਬੋਤਲ ਪੀ ਗਿਆ। ਕਹਿੰਦਾ ਮੈਂ ਸੋਚਿਆ ਜੀ ਅੰਗਰੇਜ਼ ਧੱਕੇ ਨਾਲ ਮੇਰੇ ਮੂੰਹ 'ਚ ਪਾਉਣਗੇ ਤਾਂ ਮੈਂ ਕਿੰਨਾ ਕੁ ਬੇਹੋਸ਼ ਹੋ ਸਕਦਾ, ਮੈਂ ਕਿੰਨਾ ਕੁ ਡਿੱਗਦਾ ਕਿ ਨਹੀਂ ਭਲਾ ਰਾਹ 'ਚ ਡਿੱਗਾਂ। ਇਹ ਤਜਰਬੇ ਆਪਣੇ ਆਪ ਨੂੰ ਤਕੜਾ ਕਰਨ ਲਈ, ਆਪਣੇ ਆਪ ਨੂੰ ਉਹ ਸਾਰੇ ਜ਼ੁਲਮ ਦਾ ਸਹਿਣ ਲਈ ਭਗਤ ਸਿੰਘ ਕਹਿੰਦਾ ਵੀ ਇਹ ਇਨਕਲਾਬੀ ਉਹ ਨਹੀਂ ਹੈ ਵੀ ਤੁਸੀਂ ਗੋਲੀਆਂ ਚਲਾ ਦਿਓ ਜਾਂ ਕਿਤੇ ਜਾ ਕੇ ਤੁਸੀਂ ਦਹਿਸ਼ਤ ਫੈਲਾ ਦਿਓ। ਅਸਲ ਇਨਕਲਾਬੀ ਉਹ ਹੈ ਜਿਹੜਾ ਦੁਸ਼ਮਣ ਦੇ ਜ਼ੁਲਮ ਨੂੰ ਤੇ ਉਹਦੇ ਤਸ਼ੱਦਦ ਨੂੰ ਸਿਰੜ ਨਾਲ ਸਹਿ ਲਵੇ ਤੇ ਆਪਣੇ ਆਸ਼ੇ ਦੇ ਉੱਤੇ ਅਡਿੱਗ ਬਣਿਆ ਰਹੇ, ਉਹ ਅਸਲ ਇਨਕਲਾਬੀ ਹੈ। ਤੇ ਉਹ ਇਨਕਲਾਬੀ ਨਹੀਂ ਹੈ ਜਿਹੜਾ ਦੋ, ਉਹ ਕਹਿੰਦੇ ਵੀ ਉਹਨੇ ਤਾਂ ਚਾਰ ਪਟੇ ਨਹੀਂ ਝੱਲੇ, ਸੁਣਦੇ ਨੂੰ ਨਾ ਆਪਾਂ, ਉਹ ਤਾਂ ਮੰਨ ਗਿਆ ਫਟਾਫਟ। ਉਹ ਕਹਿੰਦਾ ਉਹ ਇਨਕਲਾਬੀ ਨਹੀਂ ਗੇ, ਇਨਕਲਾਬੀ ਉਹ ਹੀ ਹੈ। ਔਰ ਇਨਕਲਾਬ ਬਾਰੇ ਬੜਾ ਸਪਸ਼ਟ ਸੀ ਵੀ ਇਨਕਲਾਬ ਹੈ ਕੀ। ਉਹ ਕਹਿੰਦਾ ਵੀ ਇਹ ਕੋਈ ਗੋਲੀਆਂ ਬੰਬਾਂ ਦਾ ਚਲਾਉਣਾ ਜਾਂ ਕਿਸੇ ਨੂੰ ਕਰਨਾ ਜਾਂ ਜਾਂ ਕਿਸੇ ਨੂੰ ਮਾਰ ਦੇਣਾ ਜਾਂ ਦਹਿਸ਼ਤ ਫੈਲਾ ਦੇਣਾ ਨਹੀਂ ਹੈ। ਇਹ ਜਿਹੜਾ ਮੌਜੂਦਾ ਸਿਸਟਮ ਹੈ ਸਾਡਾ ਔਰ ਜਿਸ ਤਰ੍ਹਾਂ ਦੀ ਸਾਡੀ ਜਿਹੜੀ ਇਹ ਸਾਮਰਾਜੀ, ਇਹ ਸਾਰੇ ਸਿਸਟਮ ਨੂੰ ਮੁੱਢੋਂ ਸੁੱਢੋਂ ਉਖਾੜ ਕੇ ਰੱਦ ਕਰਕੇ ਨਵਾਂ ਸਮਾਜ ਜਿਹੜਾ ਉਸਾਰਨਾ ਇਨਕਲਾਬ ਦਾ ਮਕਸਦ ਹੈ, ਜਿਹਦੇ 'ਚ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਹੀਂ ਹੋਊਗੀ ਔਰ ਬਿਲਕੁਲ ਸਮਾਜ ਬਰਾਬਰ ਹੋਊਗਾ। ਇਵੇਂ ਜਾਤ ਪਾਤ ਬਾਰੇ ਬੜਾ ਕਲੀਅਰ ਸੀਗਾ। ਉਹ ਕਹਿੰਦਾ ਕੁੱਤਿਆਂ ਨੂੰ ਤੁਸੀਂ ਗੋਦੀ 'ਚ ਬਿਠਾ ਸਕਦੇ ਹੋ, ਕੁੱਤੇ ਤੁਹਾਡੇ ਚੌਂਕੇ ਤੇ ਚੜ੍ਹ ਸਕਦੇ ਆ, ਪਰ ਇੱਕ ਅਛੂਤ ਜੇ ਤੁਹਾਨੂੰ ਛੂਹ ਜਾਵੇ ਤਾਂ ਤੁਸੀਂ ਸਣੇ ਕੱਪੜੇ ਨਹਾਉਣ ਨੂੰ ਪਾਣੀ 'ਚ ਨਦੀ 'ਚ ਤੁਸੀਂ ਜਾਂਦੇ ਹੋ। ਰੱਬ ਬਾਰੇ ਦੱਸ ਗਏ ਨੇ ਬਰਾੜ ਸਾਹਿਬ ਵੀ ਕਿਸ ਤਰ੍ਹਾਂ ਉਹ ਕਹਿੰਦਾ ਸੀ ਵੀ ਮੈਂ ਇਸ ਰੱਬ ਨੂੰ ਨਹੀਂ ਮੰਨਦਾ ਜਿਹੜਾ ਰੱਬ ਨੇ ਗਰੀਬ ਅਮੀਰ ਪੈਦਾ ਕੀਤੇ ਨੇ, ਜਿਹੜੇ ਰੱਬ ਨੇ ਜਾਤਾਂ ਬਣਾਈਆਂ ਨੇ, ਜਿਹੜੇ ਰੱਬ ਜੰਗਾਂ ਬਾਜ਼ਾਂ ਨੂੰ ਮਾਰਦਾ ਨਹੀਂ, ਜਿਹੜਾ ਰੱਬ ਜਿਹੜਾ ਹੈ ਉਹ ਉਹ ਇਹ ਕਹਿੰਦਾ ਅੰਗਰੇਜ਼ਾਂ ਨੂੰ ਵੀ ਤੁਸੀਂ ਤੇ ਜ਼ੁਲਮ ਕਰੋ, ਉਹ ਤਾਂ ਆਪਣੇ ਜ਼ੁਲਮ ਨਾਲ ਤੁਹਾਨੂੰ ਧੱਕੇ ਨਾਲ, ਤੁਹਾਨੂੰ ਦਹਿਸ਼ਤ ਨਾਲ, ਤੁਹਾਨੂੰ ਗੋਲੀਆਂ ਨਾਲ ਡਰਾ ਕੇ, ਤੁਹਾਨੂੰ ਫੌਜਾਂ ਲਿਆ ਕੇ ਤੁਹਾਨੂੰ ਗੁਲਾਮ ਬਣਾਇਆ। ਮੈਂ ਇਹੋ ਜਿਹੇ ਰੱਬ ਨੂੰ ਨਹੀਂ ਮੰਨਦਾ। ਇਹ ਰੱਬ ਨੀਰੋ ਹੈ, ਇਹ ਰੱਬ ਚੰਗੇਜ਼ ਹੈ, ਇਹ ਰੱਬ ਮੁਰਦਾਬਾਦ, ਇੱਥੋਂ ਤੱਕ ਕਹਿੰਦਾ ਹੈ। ਪਰ ਅਸੀਂ ਨੌਜਵਾਨ ਜਿਹੜੇ ਉਹਦਾ ਨਾਂ ਜ਼ਰੂਰ ਲੈਂਦੇ ਆ, ਤੇਈ ਤਰੀਕ ਨੂੰ ਉਹਨੂੰ ਯਾਦ ਜ਼ਰੂਰ ਕਰ ਦਿੰਦੇ ਆ, ਪਰ ਜ਼ਰਾ ਸੋਚੋ ਵੀ ਕਿਸ ਤਰ੍ਹਾਂ ਦੀ ਸੋਚ ਵਾਲੇ ਉਹ ਸਾਰੇ ਸੀਗੇ। ਰਾਜਗੁਰੂ ਦੀ ਗੱਲ ਬਹੁਤ ਘੱਟ ਕੀਤੀ ਹੈ ਮੈਂ, ਕਿਉਂਕਿ ਉਹ ਸਾਰੇ ਤਿੰਨੇ ਸਾਥੀ ਸੀ। ਉਹਨੂੰ ਸੌਣ ਦੀ ਬੜੀ ਆਦਤ ਸੀ ਰਾਜਗੁਰੂ ਨੂੰ। ਜਦੋਂ ਜਿੱਥੇ ਕਿਤੇ ਮੌਕਾ ਮਿਲਦਾ ਸੀ ਸੌਂ ਜਾਂਦਾ ਸੀ। ਇੱਕ ਵਾਰੀ ਕਿਤੇ ਉਹ ਕਿਤੇ ਗਏ, ਰੇਕੀ ਕਰਨ ਗਏ ਵੀ ਆਪਾਂ ਡਾਕਖਾਨਾ ਲੁੱਟਣਾ, ਕਾਨਪੁਰ ਵੱਲ ਕੋਈ ਸੀਗਾ ਜਗ੍ਹਾ, ਕਸਬਾ ਸੀ, ਤੇ ਉਹ ਉਹ ਜਗ੍ਹਾ ਨਾ ਮਿਲੀ ਤੇ ਆ ਕੇ ਲੱਕੜਾਂ ਜਿਹੀਆਂ 'ਚ ਸੌਂ ਗਏ। ਉਹ ਪੈ ਗਿਆ, ਉਹਨੂੰ ਕਹਿੰਦੇ ਤੂੰ ਇੱਥੇ ਪੈ ਜਾ, ਮੈਂ ਉੱਧਰ ਪੈ ਜਾਂਦਾ। ਉਹ ਦੇਖਿਆ ਤੇ ਲੱਕੜਾਂ ਵਿੱਚੋਂ ਕੋਈ ਸੱਪ ਨਿਕਲਿਆ ਤੇ ਜਦੋਂ ਤੜਕੇ ਉਹਨੂੰ ਆਏ ਤੇ ਸੱਪ ਉਹਦੇ ਉੱਤੇ ਆਏ। ਉਹਨਾਂ ਉਹਨਾਂ ਨੇ ਆਖਿਆ ਵੀ ਜੇ ਅਸੀਂ ਹੜ ਖੜਕਾ ਕੀਤਾ ਵੀ ਹੋ ਸਕਦਾ ਇਹਦੇ ਡੰਗ ਮਾਰ ਦੇਵੇ। ਉਹ ਹੌਲੀ ਹੌਲੀ ਪਤਾ ਨਹੀਂ ਕਿਸ ਤਰ੍ਹਾਂ ਉਹ ਹੌਲੀ ਉਹ ਲੱਕੜਾਂ 'ਚ ਲਿਆ ਤੇ ਉੱਥੋਂ ਕੱਢ ਲਿਆ। ਉਹ ਕਹਿੰਦਾ ਤੂੰ ਤੇ ਕਹਿੰਦਾ ਪਤਾ ਹੀ ਨਹੀਂ।
ਇੱਕ ਵਾਰੀ ਉਹਨੂੰ ਕਿਹਾ ਵੀ ਤੂੰ, ਅਸੀਂ ਕਾਨਪੁਰ ਰੇਲਵੇ ਸਟੇਸ਼ਨ ਤੇ ਜਾਣਾ ਹੈ ਤੇ ਤੂੰ ਆਹ ਹਥਿਆਰ ਸਾਨੂੰ ਸਟੇਸ਼ਨ ਤੇ ਫੜਾਉਣਾ ਹੈ। ਕਹਿੰਦਾ ਗੱਲ ਹੀ ਕੋਈ ਨਹੀਂ, ਫੜਾਵਾਂਗੇ। ਜੇਬ 'ਚ ਪਾ ਲਿਆ ਪਿਸਤੌਲ। ਉਹਨੇ ਆਖਿਆ ਵੀ ਗੱਡੀ ਆਉਣ ਚ ਘੰਟਾ ਡੇਢ ਘੰਟਾ ਹੈ, ਤੇ ਉੱਤੇ ਭਿਖਾਰੀ ਜੇ ਪਏ ਸੀਗੇ ਇੱਕ ਪਾਸੇ ਪੁਲ ਤੇ, ਉੱਥੇ ਜਾ ਕੇ ਪਹਿਲਾਂ ਬੈਠ ਗਿਆ, ਫਿਰ ਥੋੜਾ ਜਿਹਾ ਲੇਟ ਗਿਆ, ਉੱਥੇ ਸੌਂ ਗਿਆ। ਗੱਡੀ ਲੰਘ ਗਈ। ਉਹਨਾਂ ਨੇ ਆਖਿਆ ਉਹ ਤਾਂ ਫੜਿਆ ਗਿਆ ਬਈ, ਫਸ ਗਏ। ਉਹ ਤਾਂ ਕਹਿੰਦਾ ਰਾਜਗੁਰੂ ਮਰਾਊ ਆਪਾਂ ਨੂੰ। ਤੇ ਗਾਂਹ ਜਦੋਂ ਲੱਭਿਆ ਲੁੱਭਿਆ ਜਾਂ ਭਾਲਦੇ ਭੂਲਦੇ ਜਾ ਕੇ ਭਿਖਾਰੀਆਂ 'ਚ ਪਿਆ, ਉਹਨੂੰ ਜਗਾ ਲਿਆ ਦੂਜਿਆਂ ਨੇ। ਉਹ ਕਹਿੰਦਾ ਤੂੰ ਤੂੰ ਤਾਂ ਉੱਥੇ ਪਿਸਤੌਲਾ ਸੀ। ਕਹਿੰਦਾ ਜੇ ਤੂੰ ਫੜਿਆ ਜਾਂਦਾ ਡੱਬ ਚੋਂ ਪਿਸਤੌਲ ਕੱਢ ਕੇ, ਕਹਿੰਦਾ ਆਹ ਕਾਹਦੇ ਵਾਸਤੇ, ਮੈਂ ਤੂੰ ਤਾਂ ਸੁੱਤਾ ਹੋਇਆ। ਉਹ ਇਸ ਤਰ੍ਹਾਂ ਦੇ ਜਿਹੜੇ ਦੇਖੋ ਸਾਡੇ ਕ੍ਰਾਂਤੀਕਾਰੀ ਸੀ, ਕਿਸ ਤਰ੍ਹਾਂ ਦੇ ਵੱਡੇ ਕੰਮ ਕਰਕੇ ਗਏ ਆ, ਲੇਕਿਨ ਆਮ ਨੌਜਵਾਨਾਂ ਵਰਗੇ ਉਹ ਨੌਜਵਾਨ ਸੀਗੇ। ਹੁਣ ਉੱਥੇ ਜਾ ਕੇ ਜਦੋਂ ਜਦੋਂ ਇਹਨਾਂ ਨੇ ਬੰਬ ਸਿੱਟਣ ਵੇਲੇ ਉਹ ਲੜ ਪਿਆ ਇਹਨਾਂ ਨਾਲ, ਕਹਿੰਦਾ ਮੈਨੂੰ ਭੇਜੋ ਬਟੁਕੇਸ਼ਵਰ ਦੱਤ ਦੇ ਨਾਲ। ਉਹ ਨਹੀਂ ਮੰਨ ਰਹੇ ਸੀ। ਕਹਿੰਦਾ ਨਹੀਂ ਮੈਂ ਜਾਣਾ। ਰੁੱਸ ਕੇ ਕਹਿੰਦਾ ਉੱਠ ਗਿਆ, ਮਹਾਰਾਸ਼ਟਰ ਦਾ ਸੀ ਨਾ, ਰੁੱਸ ਕੇ ਉੱਥੇ ਉੱਠ ਗਿਆ। ਕਹਿੰਦਾ ਮੈਂ ਜਾਣਾ, ਤੁਸੀਂ ਆਪ ਕਰ ਲਓ ਕ੍ਰਾਂਤੀ ਜਿਹੜੀ ਕਰਨੀ, ਮੈਂ ਚੱਲਿਆ। ਉੱਥੇ ਜਾ ਕੇ ਕੁਸ਼ਤੀਆਂ ਕਸ਼ਤੀਆਂ ਹੁੰਦੀਆਂ ਹੁੰਦੀਆਂ ਸੀ, ਉੱਥੇ ਜਾ ਕੇ ਬੈਠਾ ਦੇਖਦਾ ਸੀ, ਘੁਲਦੇ ਘੁਲਦੇ ਹੁੰਦੇ, ਤੁਸੀਂ ਕੀ ਘੁਲਦੇ ਆ, ਅਸੀਂ ਬੰਦੇ ਮਾਰ, ਸਾਂਡਰਸਨ ਦੇ ਨਾਲ ਸੀ ਨਾ ਜੋ ਸਾਂਡਰਸ ਮਾਰਿਆ। ਉਹ ਕਹਿੰਦਾ ਅਸੀਂ ਤਾਂ ਬੰਦੇ ਮਾਰੇ ਆ। ਤੇ ਉਹ ਗੱਲਾਂ ਫੜਾ ਫੜਾ ਮਾਰਦਾ ਰਿਹਾ, ਮਾਰ ਲਿਆ। ਉਹ ਕੋਈ ਸੱਚ ਮੰਨਦਾ ਨਹੀਂ ਸੀ ਵੀ ਇਹ ਕਿੱਥੋਂ ਆਇਆ, ਤੇ ਉੱਥੇ ਸੌਂ ਜਾਂਦਾ, ਉੱਥੇ ਸੌਂ ਜਾਂਦਾ, ਇਹ ਕਿੱਥੋਂ ਕਰ ਲੂ ਇਹੋ ਜਿਹਾ ਕੰਮ। ਤੇ ਇਹਨਾਂ ਨੂੰ ਚੈਲੰਜ ਕੀਤਾ ਹੁੰਦਾ ਸੀ ਭਗਤ ਨੂੰ, ਭਗਤ ਸਿੰਘ ਨੂੰ ਇਹਨਾਂ ਨੇ ਵੀ ਤੂੰ ਜਿੱਥੇ ਜਾਏਂਗਾ ਨਾ, ਤੇਰੇ ਮਗਰ ਮੈਂ ਖੜਾ ਹੋਊਂਗਾ, ਤੂੰ ਦੇਖਦਾ ਰਹੀਂ। ਚੈਲੰਜ ਸੀ ਉਹਦਾ ਰਾਜਗੁਰੂ ਦਾ।